ਤੇ ਦੂਸਰੇ ਬਾਬੇ ਸਾਡੇ ਆ ਜਿਹੜੇ ਸਿਰ ਘੁਮਾ ਘੁਮਾ ਕੇ ਸਾਡੇ ਘਰਾਂ ਦੇ ਬਾਬਾ ਦੱਸਦੇ, ਆਪਦੇ ਘਰ ਸਵਰਦੇ ਨਹੀਂ। ਦੂਸਰਿਆਂ ਨੂੰ ਪੁੱਤਰਾਂ ਦੀ ਦਾਤ ਦੇਣੀ, ਆਪਦੇ ਘਰੇ ਪੁੱਤਰ ਨਹੀਂ। ਦੂਸਰਿਆਂ ਦੇ ਘਰ ਦੇ ਵਿੱਚ ਅਸੀਂ ਨਿਗਾਹ ਮਾਰ ਲਾਂਗੇ, ਪਰ ਆਪਣੇ ਘਰ ਦੇ ਵਿੱਚ ਵੇਖਿਆ ਨਹੀਂ ਜਾ ਸਕਦਾ। ਉਹ ਪ੍ਰਚਾਰ ਜਿਹੜਾ ਸੀ ਉਸ ਸਮੇਂ ਵੀ ਚੱਲਦਾ ਸੀ, ਇਸ ਤਰ੍ਹਾਂ ਦਾ ਤਾਂਤਰਿਕ ਵਿੱਦਿਆ, ਹੋਰ ਤਰ੍ਹਾਂ ਦੇ ਜਿਹੜੇ ਪ੍ਰਚਾਰ ਉਹ ਚੱਲਦੇ ਸੀ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਉਹਨਾਂ ਨੂੰ ਠੱਲ ਪਾਉਣ ਦਾ ਫੈਸਲਾ ਕਰਿਆ। ਤੇ ਫਿਰ ਮਾਝੇ ਏਰੀਏ ਦਾ ਜਿਹੜਾ ਦੌਰਾ ਉਹ ਕਰਦੇ ਨੇ, ਮਾਝੇ ਏਰੀਏ ਦੇ ਵਿੱਚ ਵਿਚਰਦੇ ਨੇ। ਉਹ ਜੰਡਿਆਲਾ, ਖਡੂਰ, ਗੋਇੰਦਵਾਲ, ਚੋਹਲਾ ਸਾਹਿਬ ਤੇ ਖਾਨਪੁਰ, ਇਹ ਪਿੰਡ ਹੁੰਦੇ ਹੋਏ ਖਾਰਾ ਪਿੰਡ ਪਹੁੰਚੇ। ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਖਾਰਾ ਪਿੰਡ ਪਹੁੰਚੇ। ਉੱਥੇ ਉਹਨਾਂ ਨੇ ਦੇਖਿਆ ਪਿੰਡ ਦੇ ਬਾਹਰ ਇੱਕ ਰਮਣੀਕ ਜਗ੍ਹਾ ਹੈ, ਬੜੀ ਸ਼ਾਂਤੀ ਹੈ, ਜਿੱਥੇ ਕੋਈ ਆ ਕਰਕੇ ਹੈਰਾਨ ਨਹੀਂ ਕਰਦਾ। ਉੱਥੇ ਜਾ ਕਰਕੇ ਟਿਕਾਣਾ ਕਰਿਆ। ਸਥਾਨ ਦੇਖਿਆ, ਉੱਥੇ ਜਾ ਕਰਕੇ ਟਿਕਾਣਾ ਕਰਿਆ ਜਿੱਥੇ ਇੱਕ ਨਿਰਮਲ ਜਲ ਦਾ ਕੁੰਡ ਸੀ ਔਰ ਚੁਫੇਰੇ ਅੰਬਾਂ ਦੇ, ਬੇਰੀਆਂ ਦੇ, ਆੜੂਆਂ ਦੇ ਬਾਗ ਲੱਗੇ ਹੋਏ ਸੀ ਉਸ ਕੁੰਡ ਦੇ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਉਸ ਸਥਾਨ ਦੇ ਉੱਪਰ ਬਿਰਾਜਮਾਨ ਹੋ ਕਰਕੇ ਉਸ ਅਸਥਾਨ ਦੇ ਉੱਪਰ ਕੀ ਇਹ ਨਗਰ ਵਸਾਉਣ ਦਾ ਜਿਹੜਾ ਮਨ ਬਣਾਇਆ, ਆਪਣੇ ਸਿੱਖਾਂ ਦੇ ਰਾਹੀਂ ਉਸ ਸਥਾਨ ਤੋਂ, ਉਸ ਜਗ੍ਹਾ ਤੋਂ ਜਿਹੜੀ ਜ਼ਮੀਨ ਆ ਉਹ ਖਰੀਦਣੀ ਕਰੀ। ਤੇ ਨਾਲ ਹੀ ਇੱਕ ਹੋਰ ਫੈਸਲਾ ਕਰਿਆ, ਜਿਹੜਾ ਉਹ ਜਲ ਦਾ ਕੁੰਡ ਸੀ ਨਾ, ਉਹਨੂੰ ਇੱਕ ਪੱਕਾ ਸਰੋਵਰ ਬਣਾਉਣਾ ਕੀਤਾ ਤੇ ਨਾਲ ਇੱਕ ਧਰਮਸ਼ਾਲਾ ਬਣਵਾਉਣ ਵਾਸਤੇ ਫੈਸਲਾ ਲਿਆ। ਤੇ ਉਹਦੇ ਵਾਸਤੇ ਇੱਟਾਂ ਦੀ ਲੋੜ ਸੀ ਤੇ ਇੱਟਾਂ ਦੇ ਆਵੇ ਜਿਹੜੇ ਉਹ ਤਿਆਰ ਕਰਵਾਏ ਪੰਜਵੇਂ ਗੁਰੂ ਨਾਨਕ ਨੇ। ਤੇ ਉਹ ਸੇਵਾ ਜਿਹੜੀ ਹੈ ਉਹ ਹਜੇ ਚੱਲ ਰਹੀ ਹੈ, ਸਰੋਵਰ ਨੂੰ ਪੱਕਾ ਕਰਨ ਦੀ ਸੇਵਾ ਹੋ ਰਹੀ ਹੈ। ਤੇ ਉੱਥੇ ਇੱਕ ਉਸ ਸਮੇਂ ਫਿਰ ਜੋਗੀ ਆਇਆ। ਜੋਗੀ ਨੇ ਆ ਕਰਕੇ ਗੁਰੂ ਸਾਹਿਬਾਂ ਨੂੰ ਕਿਹਾ ਕਿ ਮੇਰੇ ਪਾਸ ਇੱਕ ਪੋਟਲੀ ਹੈ, ਇਸ ਪੋਟਲੀ ਦੇ ਵਿੱਚ ਸੁਆਹ ਹੈ ਤੇ ਇਸ ਸੁਆਹ ਦੀ ਜੇ ਸਿਫਤ ਦਸੀਏ, ਇਹਨੂੰ ਲੋਹੇ ਨਾਲ ਰਗੜ ਦਿੱਤਾ ਜਾਵੇ ਤੇ ਇਹ ਚਾਂਦੀ ਬਣ ਜਾਂਦਾ।
ਤੇ ਜੇ ਇਹਨੂੰ ਤਾਂਬੇ ਦੇ ਨਾਲ ਰਗੜ ਦਈਏ, ਸੋਨਾ ਬਣ ਜਾਂਦਾ ਹੈ। ਤੇ ਸਤਿਗੁਰਾਂ ਨੇ ਜਦੋਂ ਇਹ ਬਾਤ ਸੁਣੀ ਤੇ ਕਹਿਣ ਲੱਗੇ, ਭਾਈ ਕੋਈ ਹੋਰ ਸਿਫਤ ਇਹਦੀ? ਤੇ ਜੋਗੀ ਨੇ ਕਿਹਾ, ਕਹਿੰਦਾ ਜੇ ਪਾਣੀ ਦੇ ਵਿੱਚ ਮਿਲਾ ਦਿੱਤਾ ਜਾਵੇ ਤੇ ਉਹਦੇ 'ਚ ਇਸ਼ਨਾਨ ਕੀਤਾ ਜਾਵੇ, ਇਹਦੇ ਨਾਲ ਕੋਹੜ ਦਾ ਰੋਗ ਦੂਰ ਹੋ ਜਾਂਦਾ ਹੈ। ਇਹਦੇ ਨਾਲ ਕੋਹੜ ਦਾ ਰੋਗ ਦੂਰ ਹੋ ਜਾਂਦਾ ਹੈ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਨੇ ਉਹ ਜਿਹੜੀ ਪੋਟਲੀ ਹੈ ਉਹਦੇ ਪਾਸੋਂ ਫੜ ਲਈ ਤੇ ਸਾਰੀ ਦੀ ਸਾਰੀ ਉਸ ਸਰੋਵਰ ਵਾਲੇ ਜਲ ਦੇ ਵਿੱਚ ਪਾ ਦਿੱਤੀ। ਉਸ ਸਰੋਵਰ ਵਾਲੇ ਜਲ ਦੇ ਵਿੱਚ ਪਾ ਦਿੱਤੀ। ਤੇ ਜੋਗੀ ਨੂੰ ਇਹ ਵੇਖ ਕੇ ਬੜਾ ਦੁੱਖ ਹੋਇਆ। ਪਰ ਗੁਰੂ ਜੀ ਨੇ ਕਿਹਾ, ਭਾਈ ਆਹ ਜਿਹੜੀ ਮਾਇਆ ਨਾ ਮਾਇਆ, ਕਿਉਂ ਹਰ ਇੱਕ ਜਿਸ ਚੀਜ਼ ਦੇ ਨਾਲ ਸਾਡਾ ਮੋਹ ਪੈ ਗਿਆ ਉਹ ਮਾਇਆ ਰੂਪ ਹੈ। ਚਾਹੇ ਉਹ ਸਾਡੀ ਧਨ ਦੌਲਤ ਹੈ, ਸਾਡਾ ਪਰਿਵਾਰ ਦਾ ਜੀ ਹੈ, ਸਾਡੇ ਸਾਧਨ ਨੇ, ਜਾਂ ਅਸੀਂ ਜਿੱਦਾਂ ਵੀ ਕਹਿ ਲਈਏ ਸਾਡੀ ਲੋੜ ਪੂਰੀ ਜਿਹਦੇ ਨਾਲ ਹੁੰਦੀ ਹੈ, ਉਹ ਲੋੜ ਪੂਰੀ ਕਰਨ ਵਾਲਾ ਸਾਧਨ ਸਾਨੂੰ ਮੋਹ ਦੇ ਵਿੱਚ ਲੈ ਲੈਂਦਾ ਹੈ, ਉਹ ਮਾਇਆ ਰੂਪ ਹੋ ਜਾਂਦਾ ਹੈ। ਮਾਇਆ ਤਾਂ ਬੱਚੇ ਦੇ ਜਨਮ ਤੋਂ ਪਰਮਾਤਮਾ ਨਾਲ ਪਾ ਦਿੰਦਾ ਹੈ। ਤੇ ਮਾਇਆ ਜਿਹੜੀ ਹੈ ਨਾ ਮਨੁੱਖ ਦੇ ਵਿੱਚ ਅਹੰਕਾਰ ਭਰਦੀ ਹੈ, ਕ੍ਰੋਧ ਭਰਦੀ ਹੈ ਤੇ ਲੋਕ ਉਤਪੰਨੀ ਕਰਦੀ ਹੈ। ਕਹਿੰਦੇ ਲੋਭ ਉਤਪੰਨ ਹੋ ਜਾਂਦਾ ਉਹਦੇ ਨਾਲ, ਲੋਭ। ਇਹ ਜਿਹੜੇ ਔਗਣ ਨੇ ਇਹ ਉੱਥੇ ਪ੍ਰਾਪਤ ਹੁੰਦੇ ਨੇ ਮਾਇਆ ਕਰਕੇ। ਤੇ ਸਤਿਗੁਰੂ ਕਹਿਣ ਲੱਗੇ, ਭਾਈ ਆਹ ਲੋਕ ਭਲਾਈ ਦਾ ਕੰਮ ਹੈ, ਜਿਹੜਾ ਵੀ ਕੋਹੜੀ ਇਸ ਸਰੋਵਰ 'ਚ ਇਸ਼ਨਾਨ ਕਰੇਗਾ ਉਹ ਰੋਗ ਨਿਵਰਤ ਹੋ ਜਾਏਗਾ, ਉਹਦਾ ਰੋਗ ਦੂਰ ਹੋ ਜਾਣਾ, ਉਹਦਾ ਦੁੱਖ ਦੂਰ ਹੋ ਜਾਣਾ ਹੈ। ਤੇ ਇੱਕ ਦਿਨ ਐਸਾ ਆਇਆ ਕਿ ਗੁਰੂ ਸਾਹਿਬ ਸੈਰ ਕਰਨ ਵਾਸਤੇ ਗਏ। ਜਾ ਰਹੇ ਨੇ, ਜਾਂਦਿਆਂ ਜਾਂਦਿਆਂ ਰਸਤੇ ਦੇ ਵਿੱਚ ਕੀ ਵੇਖਦੇ ਆ, ਚਾਰ ਵਿਅਕਤੀ ਇੱਕ ਰੋਂਦੇ ਕੁਰਲਾਉਂਦੇ ਮਨੁੱਖ ਨੂੰ ਮੰਜੇ ਉੱਤੇ ਲਟਾ ਕੇ ਚੁੱਕੀ ਲੈ ਕੇ ਜਾ ਰਹੇ ਨੇ, ਚੁੱਕ ਕੇ ਲਈ ਜਾਂਦੇ ਆ। ਉਹ ਰੋਂਦਾ ਹੈ, ਕੁਰਲਾਉਂਦਾ ਹੈ, ਵਿਰਲਾਪ ਕਰਦਾ ਹੈ। ਤੇ ਜਦੋਂ ਕੋਲ ਦੀ ਲੰਘੇ ਤੇ ਗੁਰੂ ਜੀ ਨੇ ਰੋਕ ਲਿਆ। ਰੋਕਿਆ ਤੇ ਪੁੱਛਿਆ, ਇਹ ਰੋਗੀ ਵਿਅਕਤੀ ਨੂੰ ਕਿੱਥੇ ਲੈ ਕੇ ਜਾ ਰਹੇ ਹੋ, ਇਹ ਕੌਣ ਹੈ? ਤਾਂ ਉਹਨਾਂ ਕਿਹਾ ਕਿ ਅਸੀਂ ਚਾਰ ਭਾਈ ਆਂ, ਇਹ ਸਾਡਾ ਬਾਪ ਹੈ।
ਇਹ ਮੁਰਾਦਪੁਰ ਪਿੰਡ ਦਾ ਚੌਧਰੀ ਹੈ, ਇਹਨੂੰ ਕੋਹੜ ਦੀ ਬਿਮਾਰੀ ਹੋਈ ਹੈ, ਇਹਨੂੰ ਬਹੁਤ ਦੁੱਖ ਹੈ ਇਸ ਗੱਲ ਦਾ, ਇਹ ਦੁੱਖ ਕਰ ਰਿਹਾ, ਦੁੱਖ ਦੇ ਵਿੱਚ ਬਿਰਲਾਪ ਕਰ ਰਿਹਾ। ਕਿਉਂਕਿ ਜਿਹਨੂੰ ਕੋਹੜ ਦੀ ਬਿਮਾਰੀ ਹੋ ਜੇ ਨਾ, ਉਹਦੇ ਜਿਹੜੇ ਜ਼ਖਮ ਆ ਉਹ ਰਿਸਦੇ ਰਹਿੰਦੇ ਆ, ਦਰਦ ਕਰਦੇ ਨੇ, ਝੱਲਣਾ ਬਹੁਤ ਔਖਾ ਦਰਦ ਕੋਹੜ ਵਾਲਾ। ਤੇ ਕਹਿੰਦਾ ਵੀ ਮੈਨੂੰ ਹੁਣ ਬਿਆਸ ਦਰਿਆ ਦੇ ਵਿੱਚ ਰੋੜ ਦਿਓ, ਮੇਰੇ ਤੋਂ ਦੁੱਖ ਜਿਹੜਾ ਉਹ ਝੱਲਿਆ ਨਹੀਂ ਜਾਂਦਾ। ਤੇ ਅਸੀਂ ਇਹਨੂੰ ਬਿਆਸ ਦਰਿਆ ਦੇ ਵਿੱਚ ਜਲ ਪ੍ਰਵਾਹ ਕਰਨ ਲਈ ਜਾ ਰਹੇ ਹਾਂ। ਤੇ ਜਦੋਂ ਇਹ ਗੁਰੂ ਸਾਹਿਬਾਂ ਨੇ ਸੁਣਿਆ ਤੇ ਉਹਨਾਂ ਨੇ ਆਦੇਸ਼ ਕੀਤਾ ਕਿ ਚੌਧਰੀ ਨੂੰ ਦਰਿਆ ਦੇ ਬਿਆਸ ਦੇ ਵਿੱਚ ਸੁੱਟਣ ਦੀ ਲੋੜ ਨਹੀਂ, ਇਹਨੂੰ ਮੇਰੇ ਨਾਲ ਲਿਆਓ ਤੇ ਸਰੋਵਰ ਦੇ ਵਿੱਚ ਇਸ਼ਨਾਨ ਕਰਵਾਓ। ਤੇ ਸਤਿਗੁਰਾਂ ਨੇ ਦਿਲਾਸਾ ਦਿੱਤਾ, ਧਰਵਾਸ ਦਿੱਤਾ ਵੀ 2-3 ਦਿਨ ਇਸ਼ਨਾਨ ਕਰਨ ਤੇ ਗੁਰਬਾਣੀ ਦਾ ਪਾਠ ਸੁਣਨ ਦੇ ਨਾਲ ਇਹ ਬਿਲਕੁਲ ਠੀਕ ਹੋ ਜਾਣਗੇ। ਹੁਣ ਗੁਰੂ ਸਾਹਿਬਾਂ ਦਾ ਕਿਹਾ ਹੀ ਬਹੁਤ ਸੀ, ਕਿਉਂਕਿ ਸਮਰੱਥ ਨੇ। ਪਰ ਗੁਰੂ ਸਾਹਿਬਾਂ ਨੇ ਕੋਈ ਕਿਸੇ ਤਰ੍ਹਾਂ ਦਾ ਕਹਿ ਲਈਏ ਕੋਈ ਮੰਤਰ, ਕੋਈ ਜਾਦੂ ਜਾਂ ਕਹਿ ਲਈਏ ਕਿਸੇ ਤਰ੍ਹਾਂ ਦਾ ਕੋਈ ਭਰਮ ਭੁਲੇਖਾ ਨਹੀਂ ਪਾਇਆ। ਇੱਕ ਦੁਨਿਆਵੀ ਕਰਮ, ਜਿੱਦਾਂ ਅਸੀਂ ਇੱਕ ਵੈਦ ਕੋਲੇ ਜਾਂਦੇ ਹਾਂ ਨਾ, ਜਾਂ ਡਾਕਟਰ ਕੋਲੇ ਜਾਂਦੇ ਹਾਂ, ਤੋਂ ਦਵਾਈ ਲੈਂਦੇ ਹਾਂ, ਦਵਾਈ ਅਸਰ ਕਰਦੀ ਹੈ, ਸਰੀਰ ਠੀਕ ਹੁੰਦਾ। ਤੇ ਮਹਾਰਾਜ ਨੇ ਵੀ ਕਿਹਾ, ਭਾਈ ਬਾਣੀ ਸੁਣੇਗਾ, ਬਾਣੀ ਜਿਹੜੇ ਸਾਡੇ ਸਰੀਰ ਦੇ, ਸਾਡੇ ਪਰਿਵਾਰ ਦੇ, ਸਾਡੇ ਲੋੜੀਂਦੇ ਜਿੰਨੇ ਨੁਕਸਾਨ ਨੇ ਉਹ ਸਾਰੇ ਦੂਰ ਕਰਦੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਡੀ ਸਾਰੀ ਚਿੰਤਾ ਗੁਰਬਾਣੀ ਦੂਰ ਕਰਦੀ ਹੈ। ਤੇ ਕਹਿਣ ਲੱਗੇ, ਗੁਰਬਾਣੀ ਦਾ ਪਾਠ ਸੁਣੇਗਾ, ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ, ਇਹ ਬਿਲਕੁਲ ਠੀਕ ਹੋ ਜਾਏਗਾ। ਤੇ ਗੁਰੂ ਸਾਹਿਬਾਂ ਦੇ ਬਚਨ ਸੁਣ ਕੇ ਚੌਧਰੀ ਦੇ ਪੁੱਤਰ ਬਹੁਤ ਖੁਸ਼ ਹੋਏ ਤੇ ਚੌਧਰੀ ਦਾ ਮੰਜਾ ਲਿਆ ਸਰੋਵਰ ਦੇ ਕਿਨਾਰੇ ਰੱਖਿਆ। ਸਰੋਵਰ ਦੇ ਕੰਢੇ ਮੰਜਾ ਰੱਖ ਦਿੱਤਾ। ਫਿਰ ਆਦੇਸ਼ ਦੇ ਮੁਤਾਬਕ ਉਹਨਾਂ ਨੇ ਆਪਣੇ ਪਿਤਾ ਨੂੰ ਸਰੋਵਰ ਦੇ ਵਿੱਚ ਇਸ਼ਨਾਨ ਕਰਵਾਇਆ। ਜਦੋਂ ਪਹਿਲੀ ਵਾਰੀ ਉਸ ਚੌਧਰੀ ਨੇ ਇਸ਼ਨਾਨ ਕਰਿਆ ਨਾ, ਤੇ ਸਰੀਰ ਦੀ ਪੀੜਾ ਹਟ ਗਈ ਤੇ ਉਹਨੇ ਆਪਣੇ ਆਪ ਨੂੰ ਹੌਲਾ ਜਿਹਾ ਅਨੁਭਵ ਕੀਤਾ, ਕਿਉਂਕਿ ਪਹਿਲਾਂ ਦੁੱਖ ਹੋ ਰਿਹਾ ਸੀ, ਦਰਦ ਹੋ ਰਿਹਾ ਸੀ, ਸਰੀਰ ਭਾਰੀ ਜਾਪਦਾ ਸੀ।
ਅਨੁਭਵ ਕੀਤਾ, ਜ਼ਖਮ ਜਿਹੜੇ ਰਿਸਦੇ ਸੀ, ਪੀੜਾ ਕਰਦੇ ਸੀ, ਉਹ ਠੀਕ ਹੋਏ। ਸਵੇਰੇ ਸ਼ਾਮ ਕੀਰਤਨ ਗੁਰਬਾਣੀ ਜਿਹੜੀ ਆ ਸੁਣਨਾ ਕੀਤੀ, ਦੋ ਵਾਰ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ। ਤੇ ਦੱਸਦੇ ਨੇ, ਕਹਿੰਦੇ ਥੋੜੇ ਕੁ ਸਮੇਂ ਦੇ ਵਿੱਚ ਉਹ ਚੌਧਰੀ ਜਿਹੜਾ ਨਾ, ਉਹ ਰੋਗ ਰਹਿਤ ਹੋ ਗਿਆ, ਭਾਵ ਕਹੀਏ ਸਰੀਰ ਕਰਕੇ ਤੰਦਰੁਸਤ ਹੋ ਗਿਆ, ਜਿਹਨੂੰ ਕੋਹੜ ਹੋਇਆ ਸੀ ਉਹ ਬਿਲਕੁਲ ਅਰੋਗ ਹੋ ਗਿਆ। ਕੋਹੜੀ ਦਾ ਕੋਹੜ ਠੀਕ ਹੋ ਜਾਣ ਦੇ ਬਾਅਦ ਗੁਰੂ ਜੀ ਨੇ ਉੱਥੇ ਕਹਿੰਦੇ ਕੋਹੜੀ ਘਰ ਖੋਲ੍ਹ ਦਿੱਤਾ, ਜਿਨ੍ਹਾਂ ਨੂੰ ਕੋਹੜ ਸੀ ਉਹ ਉੱਥੇ ਉਸ ਜਗ੍ਹਾ ਤੇ ਆ ਕੇ ਰਹਿ ਸਕਦੇ ਸੀ। ਤੇ ਜਿੱਥੇ ਦੇਸ਼ ਦੇ ਵੱਖ-ਵੱਖ ਭਾਗਾਂ ਤੋਂ ਜਿਹੜੇ ਕੋਹੜੀ ਹੈ ਉਹ ਆ ਕੇ ਰਹਿਣ ਲੱਗ ਪਏ। ਰੋਜ਼ ਬਾਣੀ ਪੜ੍ਹਦੇ, ਕੀਰਤਨ ਸੁਣਦੇ, ਸਰੋਵਰ 'ਚ ਇਸ਼ਨਾਨ ਕਰਦੇ। ਤੇ ਜਦੋਂ ਉਹ ਸਰੀਰਕ ਤੰਦਰੁਸਤ ਹੋ ਜਾਂਦੇ, ਫਿਰ ਉਹ ਆਪਣੇ ਘਰਾਂ ਨੂੰ ਮੁੜ ਜਾਂਦੇ। ਤੇ ਇੱਥੋਂ ਤੱਕ ਦੱਸਿਆ ਜਾਂਦਾ, ਕਹਿੰਦੇ ਕੁਝ ਉਸ ਸਮੇਂ ਤਰਨ ਤਾਰਨ ਸ਼ਹਿਰ ਦੇ ਵਿੱਚ ਵਸ ਗਏ। ਸਰੋਵਰ ਦੀ ਉਸਾਰੀ ਹਜੇ ਪੂਰੀ ਨਹੀਂ ਸੀ ਹੋਈ, ਇੰਨੇ ਸਮੇਂ ਦੇ ਵਿੱਚ ਅਮਾਨਤ ਖਾਂ, ਕਿਉਂਕਿ ਚੰਗੇ ਕੰਮ ਨੂੰ ਹੁੰਦਿਆਂ ਵਿਘਨ ਬੜੇ ਪੈਂਦੇ ਆ ਵਿੱਚ। ਜਦੋਂ ਕੋਈ ਬੰਦਾ ਚੰਗਾ ਕੰਮ ਕਰਦਾ ਹੈ ਨਾ, ਤੇ ਵਿੱਚ ਟੰਗ ਫਸਾਉਣ ਵਾਲੇ ਬੜੇ ਪੈਦਾ ਹੋ ਜਾਂਦੇ ਆ, ਬੜੀਆਂ ਲੱਤਾਂ ਫਸਾਉਂਦੇ ਨੇ ਵਿੱਚ, ਆਪਣੀਆਂ ਦਲੀਲਾਂ ਪੇਸ਼ ਕਰਦੇ ਆ ਵੀ ਇਹ ਐਂ ਕਿਵੇਂ ਹੋ ਗਿਆ, ਵੀ ਤੂੰ ਦੱਸ ਪਿੰਡ ਦਾ ਚੌਧਰੀ ਆ, ਤੈਨੂੰ ਪੁੱਛੇ ਤੋਂ ਬਿਨਾਂ ਕੰਮ ਕਿਵੇਂ ਕਰੀਏ, ਤੂੰ ਕੋਈ ਅਫਸਰ ਲੱਗਿਆ ਹੈ? ਅਸੀਂ ਜਦੋਂ ਆਪਣੇ ਘਰ ਬਣਾ ਰਹੇ ਹੁੰਦੇ ਆ ਤੇ ਬਗਾਨਾ ਬੰਦਾ ਆ ਕੇ ਕਹੇ ਵੀ ਤੁਸੀਂ ਮੈਨੂੰ ਨਹੀਂ ਪੁੱਛਿਆ ਵੀ ਦੱਸ ਭਾਈ ਤੂੰ ਸਾਨੂੰ ਜਗ੍ਹਾ ਖਰੀਦ ਕੇ ਦੇਣੀ ਹੈ ਕਿ ਇੱਟਾਂ ਲਿਆ ਕੇ ਦੇਂਗਾ ਜਾਂ ਲੋੜੀਂਦਾ ਕੋਈ ਸੀਮੈਂਟ ਬਜਰੀ ਤੂੰ ਆਪਦੇ ਕੋਲੋਂ ਲਿਆ ਕੇ ਦੇਂਗਾ, ਬਈ ਤੈਨੂੰ ਕਾਹਦੇ ਵਾਸਤੇ ਪੁੱਛਣਾ? ਤੇ ਜਦੋਂ ਸਰੋਵਰ ਦੀ ਉਸਾਰੀ ਹੋ ਰਹੀ ਹੈ, ਉਹ ਹਜੇ ਪੂਰੀ ਵੀ ਨਹੀਂ ਹੋਈ, ਇੰਨੇ ਚਿਰ ਦੇ ਵਿੱਚ ਅਮਾਨਤ ਖਾਂ ਜਿਹੜਾ ਗੁਰੂ ਘਰ ਦੇ ਆਵੇ ਜਿਹੜੇ ਚੱਲ ਰਹੇ ਸੀ ਨਾ, ਜਿੱਥੇ ਇੱਟਾਂ ਬਣ ਰਹੀਆਂ ਸੀ, ਆ ਕਰਕੇ ਜ਼ਬਰਦਸਤੀ ਉੱਥੋਂ ਇੱਟਾਂ ਚੁੱਕ ਕੇ ਲੈ ਗਿਆ। ਕਹਿੰਦਾ ਮੈਂ ਆਪਣੇ ਪਿਤਾ ਦੀ ਯਾਦ ਦੇ ਵਿੱਚ ਨੂਰ ਦੀ ਜਿਹੜੀ ਸਰਾਂ ਹੈ ਉਹ ਬਣਾ ਰਿਹਾ। ਤੇ ਜਦੋਂ ਇਹ ਬਾਤ ਗੁਰੂ ਸਾਹਿਬਾਂ ਨੂੰ ਪਤਾ ਲੱਗੀ ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਜਿਸ ਕਾਰਜ ਵਾਸਤੇ ਇਹ ਇੱਟਾਂ ਘੜੀਆਂ ਗਈਆਂ ਨੇ ਉੱਥੇ ਹੀ ਲੱਗਣਗੀਆਂ। ਗੁਰੂ ਸਾਹਿਬਾਂ ਦੇ ਬਚਨ ਹੋ ਗਏ। ਤੇ ਜਿਸ ਤਰ੍ਹਾਂ ਕਹੀਏ ਤਾਕਤ ਦੇ ਜ਼ੋਰ ਨਾਲ ਇੱਟਾਂ ਚੁੱਕੀਆਂ ਗਈਆਂ ਨੇ, ਉਸੇ ਤਰ੍ਹਾਂ ਹੀ ਤਾਕਤ ਦੇ ਜ਼ੋਰ ਨਾਲ ਇੱਟਾਂ ਵਾਪਸ ਆਉਣਗੀਆਂ। ਤੇ ਹੋਇਆ ਵੀ ਇਦਾਂ ਹੀ।
ਇਦਾਂ ਹੀ ਹੋਇਆ ਬਾਅਦ ਦੇ ਵਿੱਚ ਸਰਦਾਰ ਬੁੱਧ ਸਿੰਘ ਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਨੂਰਦੀਨ ਦੀ ਜਿਹੜੀ ਉਹ ਸਰਾਂ ਹੈ ਨਾ, ਉਹ ਢਾਹ ਕਰਕੇ ਉਹਦੀਆਂ ਇੱਟਾਂ ਵੀ ਪੁੱਟ ਕੇ, ਨੀਹਾਂ ਤੱਕ ਦੀਆਂ ਇੱਟਾਂ ਪੁੱਟ ਕੇ ਸਰੋਵਰ ਤੇ ਲਗਵਾ ਦਿੱਤੀਆਂ। ਉਹਦੀ ਪਰਕਰਮਾ ਬਣਾਈ ਗਈ, ਸਰੋਵਰ ਦੀ ਪਰਕਰਮਾ ਦੇ ਵਿੱਚ ਉਹ ਇੱਟਾਂ ਲੱਗੀਆਂ ਨੇ ਜਿਹੜੀਆਂ ਕਿਸੇ ਨੇ ਜ਼ਬਰਦਸਤੀ ਗੁਰੂ ਘਰ ਤੋਂ ਖੋਹਣੀਆਂ ਚਾਹੀਆਂ। ਤੇ ਸਮਰੱਥ ਸਤਿਗੁਰੂ ਦੇ ਬਚਨ ਐਸੇ ਜਿਹਨੇ ਲੱਗੀਆਂ ਹੋਈਆਂ ਇੱਟਾਂ ਵੀ ਵਾਪਸ ਮੰਗਵਾ ਲਈਆਂ। ਅਸੀਂ ਕਹਿੰਦੇ ਹਾਂ ਸਾਡੇ ਦੁੱਖ ਨਹੀਂ ਦੂਰ ਹੁੰਦੇ, ਅਸੀਂ ਕਹਿੰਦੇ ਹਾਂ ਸਾਡੇ ਰੋਗ ਨਹੀਂ ਦੂਰ ਹੁੰਦੇ, ਅਸੀਂ ਕਹਿੰਦੇ ਹਾਂ ਸਾਡੀਆਂ ਅਰਦਾਸਾਂ ਨਹੀਂ ਪੂਰੀਆਂ ਹੁੰਦੀਆਂ। ਇੱਕ ਵਾਰੀ ਅਸੀਂ ਉਹਦੇ ਦਰ ਤੇ ਅਰਦਾਸ ਕਰਕੇ ਤਾਂ ਵੇਖੀਏ, ਇੱਕ ਵਾਰੀ ਅਸੀਂ ਉਹਨੂੰ ਤਰਲਾ ਕਰਕੇ ਤਾਂ ਵੇਖੀਏ, ਉਹਨੂੰ ਕਹਿ ਕੇ ਤਾਂ ਵੇਖੀਏ, ਉਹ ਦੀਨ ਦੁਨੀਆ ਦਾ ਮਾਲਕ ਸੁਣਦਾ ਹੈ। ਪਰ ਸਾਡਾ ਮਨ ਕਿੱਥੇ ਲੱਗਿਆ ਪਿਆ ਹੈ? ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰਮ ਸਵਾਰਿਆ, ਕੋਟੇ ਮੰਡਪ ਮਾੜੀਆਂ, ਲਾਇ ਬੈਠੇ ਕਰ ਪਸਾਰਿਆ, ਚੀਜ਼ ਕਰਨ ਮਨ ਭਾਵਦੇ, ਹਰ ਬੁੱਝਣ ਨਾਹੀ ਹਾਰਿਆ, ਕਰ ਫਰਮਾਇਸ਼ ਖਾਇਆ, ਵੇਖ ਮੋਹਲਤ ਮਰਨ ਵਿਸਾਰਿਆ, ਜਰ ਆਈ ਜੋਬਨ ਹਾਰਿਆ। ਕਹਿੰਦੇ ਸਮਾਂ ਹੀ ਅਸੀਂ ਆਹ ਕੋਠੀਆਂ, ਘਰ-ਬਾਰ ਹੋਰ ਜਿਹੜੇ ਹੈ, ਆਹ ਮਾਇਆ ਦੇ ਬੱਝੇ ਹੋਏ ਲਾਲਚ ਦੇ ਵਿੱਚ ਹੋ ਕਰਕੇ ਗੁਆ ਰਹੇ ਹਾਂ ਅਸੀਂ। ਇਹ ਤਾਂ ਅਸੀਂ ਬੁੱਝਿਆ ਹੀ ਨਹੀਂ ਕਿ ਸਾਨੂੰ ਉਹ ਦੀਨ ਦੁਨੀਆ ਦਾ ਮਾਲਕ ਜਿਹੜਾ ਦਾਤਾਂ ਦਿੰਦਾ ਹੈ ਨਾ, ਅਸੀਂ ਉਹਦੇ ਦਰ ਦੇ ਨਾਲ ਜੁੜਨਾ, ਅਸੀਂ ਉਹਦੇ ਨਾਲ ਪ੍ਰੇਮ ਕਰਨਾ, ਅਸੀਂ ਉਹਦੇ ਤੋਂ ਉਹ ਬਖਸ਼ਿਸ਼ਾਂ ਲੈਣੀਆਂ ਜਿਹੜੀਆਂ ਸਾਨੂੰ ਪਤਾ ਵੀ ਨਹੀਂ, ਕਦੇ ਸੋਚਿਆ ਵੀ ਨਹੀਂ। 100 ਦੇ ਵਿੱਚੋਂ 90% ਗੁਰੂ ਘਰ ਆਉਣ ਵਾਲੇ ਸਾਰੀਆਂ ਕੱਲੀ ਦੁਨਿਆਵੀ ਮੰਗਾਂ ਰੱਖ ਕੇ ਗੁਰੂ ਕੇ ਦਰ ਤੇ ਆਉਂਦੇ ਨੇ ਵੀ ਆਹ ਮੇਰਾ ਕਾਰਜ ਸਵਰ ਜੇ, ਆਹ ਮੇਰਾ ਕਾਰਜ ਸਵਰ ਜੇ। 5% ਉਹ ਨੇ ਜਿਹੜੇ ਕਹਿੰਦੇ ਆ, ਸਤਿਗੁਰੂ ਤੇਰੇ ਦਰ ਦੀ ਸੇਵਾ ਮਿਲ ਜੇ, 5%। ਤੇ 5% ਉਹ ਨੇ ਜਿਹੜੇ ਮੰਗਦੇ ਆ, ਸਤਿਗੁਰੂ ਆ ਤੇਰੇ ਦਰ ਤੋਂ ਨਾਮ ਸਿਮਰਨ ਭਜਨ ਬੰਦਗੀ ਮਿਲ ਜੇ। ਹੁਣ ਮੰਗ ਦਾ ਫਰਕ ਦੇਖੋ, 5% ਨਾਮ ਸਿਮਰਨ ਭਜਨ ਬੰਦਗੀ ਦਰਸ਼ਨ ਦੀਦਾਰੇ ਜੀਵਨ ਸਫਲਾ ਹੋਣ ਦੀਆਂ ਦਾਤਾਂ ਮੰਗਦੇ ਆ, 5% ਉਹਦੇ ਦਰ ਦੀਆਂ ਸੇਵਾਵਾਂ ਮੰਗਦੇ ਆ, ਔਰ 90% ਉਹਦੇ ਤੋਂ ਧਨ ਦੌਲਤ ਪਦਾਰਥ ਆਦਿ ਮੰਗਦੇ ਆ। ਹੁਣ ਸਤਿਗੁਰੂ ਜੀ ਬਾਤ ਸਮਝਾ ਗਏ ਨਾ ਕਿ ਕਰ ਫਰਮਾਇਸ਼ ਖਾਇਆ, ਵੇਖ ਮੋਹਲਤ ਮਰਨ ਵਿਸਾਰਿਆ। ਕਹਿੰਦੇ ਮਰਨਾ ਭੁੱਲ ਕੇ ਆ ਤੇਰੇ ਖਾਣ ਪਾਣ ਦੇ ਪਦਾਰਥਾਂ ਦੇ ਨਾਲ ਮੋਹ ਪੈ ਗਿਆ। ਤੇ ਫਿਰ ਇੱਕ ਬਾਤ ਕਹਿੰਦੇ, ਜਰ ਆਈ ਜੋਬਨ ਹਾਰਿਆ। ਕਹਿੰਦੇ ਜਦੋਂ ਮੌਤ ਆ ਗਈ ਨਾ, ਫਿਰ ਆਹ ਸਾਰਾ ਮਨੁੱਖਾ ਜਨਮ ਹਾਰ ਗਿਆ, ਤੂੰ ਬੇਅਰਥ ਹੋ ਜਾਂਦਾ ਤੇਰਾ।